ਵੇ ਲੁਕ ਲੁਕ ਲਾਈਆਂ ਸੋਹਣਿਆ, ਵੇ ਭੇਤ ਹੁਣ ਖੁੱਲ੍ਹ ਜਾਣਗੇ। ਚੋਰੀ ਜੱਗ ਤੋਂ ਵਟਾਈਆਂ ਛੱਲੇ ਮੁੰਦੀਆਂ, ਵੇ ਚੀਜ਼ਾਂ ਆਸ਼ਕਾਂ ਦੇ ਪੱਲੇ ਏਹੀਓ ਹੁੰਦੀਆਂ। ਵੇ ਸਦਾ ਸੱਚੀ ਮੁੱਚੀ ਕਹਿੰਦੇ ਨੇ ਸਿਆਣੇ, ਭੈੜਾ ਅੱਖੀਆਂ ਦਾ ਵਾਰ ਸੋਹਣਿਆ। ਹਾਏ ਨੀਂਦ ਮੇਰੇ ਨਾ, ਵੇ ਨੀਂਦ ਮੇਰੇ ਨਾ ਮੰਜੀ ਦੇ ਨੇੜੇ ਆਵੇ, ਜਦੋਂ ਦਾ ਪੈ ਗਿਆ ਪਿਆਰ ਸੋਹਣਿਆ। ਵੇ ਨੀਂਦ ਮੇਰੀ ਨਾ ਮੰਜੀ ਦੇ ਨੇੜੇ ਆਵੇ, ਜਦੋਂ ਦਾ ਪੈ ਗਿਆ ਪਿਆਰ ਸੋਹਣਿਆ। ਵੇ ਮੈਂ ਤੇਰੇ ਪਿੱਛੇ ਖਾਣਾ ਪੀਣਾ ਛੱਡਿਆ, ਨਾ ਰਾਤ ਨੂੰ ਵੇ ਚੈਨ ਆਉਂਦੀ ਆ। ਨਾ ਕਦੇ ਖੋਲ੍ਹ ਕੇ ਮੈਂ ਵੇਖੀਆਂ ਕਿਤਾਬਾਂ, ਵੇ ਤੇਰੀ ਯਾਦ ਹੀ ਸਤਾਉਂਦੀ ਆ। ਕਹਿਣ ਕੁੜੀਆਂ ਕਿਉਂ ਖਾਣਾ ਪੀਣਾ ਛੱਡਿਆ, ਭੈੜਾ ਦਿਲ ਦਾ ਕੀ ਰੋਗ ਤੈਨੂੰ ਲੱਗਿਆ। ਤੇਰੀ ਯਾਰੀ ਵਾਲਾ ਮਹਿੰਗਾ ਮੈਨੂੰ ਪੈ ਗਿਆ, ਵੇ ਵਣਜ ਵਪਾਰ ਸੋਹਣਿਆ। ਹਾਏ ਨੀਂਦ ਮੇਰੇ ਨਾ, ਵੇ ਨੀਂਦ ਮੇਰੇ ਨਾ ਮੰਜੀ ਦੇ ਨੇੜੇ ਆਵੇ, ਜਦੋਂ ਦਾ ਪੈ ਗਿਆ ਪਿਆਰ ਸੋਹਣਿਆ। ਵੇ ਤੈਨੂੰ ਛੇੜ ਕੇ ਜਵਾਬ ਦੇ ਕੇ ਸਦਾ ਲਈ ਮੈਂ ਹੋਸ਼ ਭੁਲਾ ਬੈਠੀ ਆਂ। ਮੈਂ ਤੈਥੋਂ ਮੰਗ ਕੇ ਨਿਸ਼ਾਨੀ ਦਾ ਰੁਮਾਲ ਵੇ, ਅਵੱਲਾ ਰੋਗ ਲਾ ਬੈਠੀ ਆਂ। ਕਦੇ ਮੁੜ ਕੇ ਨਾ ਆਉਂਦੀ ਏ ਦੁਬਾਰਾ ਜਵਾਨੀ ਤੇ ਬਹਾਰ ਸੋਹਣਿਆ। ਹਾਏ ਨੀਂਦ ਮੇਰੇ ਨਾ, ਵੇ ਨੀਂਦ ਮੇਰੀ ਨਾ ਮੰਜੀ ਦੇ ਨੇੜੇ ਆਵੇ, ਜਦੋਂ ਦਾ ਪੈ ਗਿਆ ਪਿਆਰ ਸੋਹਣਿਆ। ਵੇ ਮਹੀਨਾ ਸਾਉਣ ਦਾ ਪਿੰਡ ਚ ਤੀਆਂ ਲੱਗੀਆਂ, ਤੇਰੇ ਨਾਲ ਲਾਤੀ ਜਿੰਦ ਸੋਹਣਿਆ। ਵੇ ਗੀਤ ਲਿਖਦਾ ਜੋ ਸਤਨਾਮ ਜਿਗਰੀ, ਵੇ ਫੂਲ ਉਹਦਾ ਪਿੰਡ ਸੋਹਣਿਆ। ਵੇ ਗੀਤ ਲਿਖਦਾ ਜੋ ਸਤਨਾਮ ਜਿਗਰੀ, ਵੇ ਫੂਲ ਉਹਦਾ ਪਿੰਡ ਸੋਹਣਿਆ। ਕਦੇ ਭੁੱਲ ਕੇ ਗਲੀ 'ਚ ਗੇੜਾ ਲਾ ਜਾ, ਮੈਂ ਖੁੱਲ੍ਹਾ ਰੱਖਾਂ ਬਾਰ ਸੋਹਣਿਆ। ਹਾਏ ਨੀਂਦ ਮੇਰੀ ਨਾ, ਵੇ ਨੀਂਦ ਮੇਰੇ ਨਾ ਮੰਜੀ ਦੇ ਨੇੜੇ ਆਵੇ, ਜਦੋਂ ਦਾ ਪੈ ਗਿਆ ਪਿਆਰ ਸੋਹਣਿਆ।